ਬੰਦੀਆਂ ਨੂੰ ਜਿਹੜਾ ਸੱਦਾ ਦੇਣ ਜਾ ਰਹੇ ਆ ਬਿਜਲੀ ਤੇ ਬਿਜਲੀ ਦੇ ਜਿਹੜੇ ਮੀਟਰ ਲਾਗ ਰਹੇ ਆ ਜਾਂ ਬਿਜਲੀ ਦੇ ਰੇਟ ਵਧ ਰਹੇ ਇਹਨਾਂ ਦੇ ਵਿਰੁੱਧ ਅਸੀਂ ਕਰਨਾ ਨੇ ਪ੍ਰੋਗਰਾਮ 5 ਇਹ ਬੰਦੀਆਂ ਕਰ ਲਈਆਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਭਾਰਤੀ ਕਿਸਾਨ ਯੂਨੀਅਨ ਬ੍ਰਾਮ ਕੇ ਭਾਰਤੀ ਕਿਸਾਨ ਯੂਨੀਅਨ ਪਤੇੜੀ ਕਲਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਦਲਬਾਖ ਸਿੰਘ ਗਿੱਲ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਮਲਕੀਸ਼ ਸਿੰਘ ਪ੍ਰਧਾਨ ਪੰਜਾਬ ਅਲ ਸੂਬਾ ਪ੍ਰਧਾਨ ਹੈ ਉਹ ਦਲਬਾਖ ਸਿੰਘ ਗਿੱਲ ਜੀ ਭਾਰਤੀ ਕਿਸਾਨ ਯੂਨੀਅਨ ਮਜ਼ਦੂਰ ਯੂਨੀਅਨ ਬਲਦੇਵ ਸਿੰਘ ਜੀਰਾ ਜੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਜੋ ਵੀ ਅੱਜ ਪ੍ਰੋਗਰਾਮ ਦੀ ਅੱਗੇ ਜਾਣਕਾਰੀ ਤੁਹਾਨੂੰ ਦਰਬਾਖ ਸਿੰਘ ਗਿੱਲ ਜੀ ਦੱਸਣਗੇ ਹਾਰੇ ਪੱਤਰਕਾਰ ਸਾਥੀਆਂ ਦਾ तहे دلੋਂ ਧੰਨਵਾਦ ਜਿਹੜੇ ਸਾਡੇ ਛੋਟੇ ਸੱਦੇ ਤੇ ਬਹੁਤ ਪ੍ਰੈਸ ਜਿਹੜਾ ਲੁਧਿਆਣੇ ਦੀ ਪ੍ਰੈਸ ਸਾਡਾ ਬਹੁਤ ਸਾਥ ਦਿੰਦੀ ਆ ਪਸੰਦ ਅਤੇ ਬੰਦੀਆਂ ਜਿਹੜੀ ਵੀ ਲੜਾਈ ਲੜਦੀਆਂ ਨੇ ਉਹਦੇ ਵਿੱਚ ਤੁਹਾਡੀ ਅਹਿਮ ਭੂਮਿਕਾ ਜਿਹੜੀ ਉਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੈਂਸ ਆ ਇਹ ਜਿਹੜਾ ਬਿਜਲੀ ਬਿੱਲ 225 ਜਿਹਦੇ ਵਿੱਚ ਬਿਲਕੁਲ ਸਾਰੇ ਬਿਜਲੀ ਪਾਵਰ ਕਮ ਸੈਕਟਰ ਨੂੰ ਨਿੱਜੀ ਹੱਥਾਂ 'ਚ ਦੇਣ ਜਾ ਰਹੀ ਹੈ ਸਰਕਾਰ ਉਹਦੇ ਗਲਾਪ ਜਿਹੜੀ ਅਸੀਂ ਅੱਗੇ ਮਹਿਮ ਚ ਸ਼ੁਰੂ ਕਰ ਰਹੇ ਆਂ ਤੇ ਜਿਵੇਂ ਕਿ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ ਕੀ ਸੀ ਇਹ ਪੂਰਾ ਮਾਮਲਾ ਹੈ ਕੀ ਆ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ ਜਿਹੜਾ ਬਿਜਲੀ ਬਿੱਲ 1948 ਆਇਆ ਸੀ ਜਦੋਂ ਪਾਸ ਹੋਇਆ ਤਾਂ ਉਹਦੇ ਵਿੱਚ ਜਿਹੜਾ ਖਤਕਾਰ ਤੋਂ ਸਿਰਫ 3% ਜਿਹੜਾ ਮੁਨਾਫਾ ਸਰਕਾਰ ਨੇ ਲੈਣਾ ਕੀਤਾ ਸੀ ਬਹੁਤ ਵਧੀਆ ਚੱਲਿਆ ਉਹ ਤੋਂ ਬਾਅਦ ਬਿਜਲੀ ਬਿੱਲ 2003 ਇਹਨਾਂ ਨੇ ਪੂਰੀ ਸੋਧ ਕਰਕੇ ਲੈ ਕੇ ਆਂਦਾ ਉਹਦੇ ਵਿੱਚ ਇਹਨਾਂ ਨੇ ਜਿਹੜਾ ਖਪਤਕਾਰ ਤੋਂ ਮੁਨਾਫਾ ਉਹ 16% ਕਰਤਾ ਔਰ ਉਸੇ ਬਿੱਲ ਦੇ ਤਹਿਤ ਜਿਹੜਾ ਬਿਜਲੀ ਦਾ ਨਿੱਜੀਕਰਨ ਸ਼ੁਰੂ ਹੋਇਆ ਜਿੱਚ ਬਿਜਲੀ ਪੈਦਾ ਕਰਨ ਲਈ ਪ੍ਰਾਈਵੇਟ ਕੰਪਨੀਆਂ ਨੇ ਹੱਥਾਂ 'ਚ ਦੇ ਦਿੱਤਾ ਕੰਮ ਔਰ ਉਹਨਾਂ ਤੋਂ ਮਹਿੰਗੇ ਰੇਟਾਂ ਦੇ ਵਿੱਚ ਬਿਜਲੀ ਖਰੀਦਣ ਲਈ ਜਿਹੜੇ ਉਹਨਾਂ ਨਾਲ ਸਮਝੌਤੇ ਕਰ ਲਈ ਇਹਦਾ ਕਾਫੀ ਰੌਲਾ ਪਿਆ ਸੰਵਿਧਾਨ ਸਭਾ ਜੀ ਪੈਂਦਾ ਰਿਹਾ ਬਾਹਰ ਲੋਕ ਵੀ ਪਾਉਂਦੇ ਰਹੇ ਪਾਰੇ ਕੋਈ ਵੀ ਇਹਦਾ ਫਰਕ ਨਹੀਂ ਪਿਆ ਅਗੀਆਂ ਸਰਕਾਰਾਂ ਆਉਂਦੀਆਂ ਰਹੀਆਂ ਚਲਦੀਆਂ ਰਹੀਆਂ 2020 ਦੇ ਵਿੱਚ ਆ ਕੇ ਸਰਕਾਰਾਂ ਨੇ ਦੁਬਾਰੇ ਫੇਰ ਇਹਨੂੰ ਨਿੱਜੀ ਹੱਥਾਂ 'ਚ ਦੇਣ ਲਈ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਦੀ ਸ਼ੁਰੂ ਕਰਤੀਆਂ ਬਿਜਲੀ ਬਿੱਲ 203 ਆਇਆ ਜਿਹੜਾ ਕਿ ਆਟਮ ਸਟੈਂਡਿੰਗ ਕਮੇਟੀ ਨੂੰ ਚਲੇ ਗਿਆ ਜਿਹਦੀ ਜਿਹਦੀ ਸੋਧ ਨਹੀਂ ਹੋ ਸਕੀ ਹੁਣ ਜਿਹੜਾ ਬਿਜਲੀ ਬਿੱਲ 2025 ਆ ਰਿਹਾ ਜਿਹਦੇ ਤਹਿਤ ਸਮਾਰਟ ਮੀਟਰ ਲੱਗ ਰਹੇ ਨੇ ਔਰ ਉਹਦੇ ਜਿੰਨੇ ਨੁਕਸਾਨ ਆਪਾਂ ਨੂੰ ਹੋਣੇ ਆ ਔਰ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਸ਼ਹਿਰੀ ਏਰੀਏ ਨੂੰ ਹੋ ਰਿਹਾ ਪਿੰਡਾਂ ਵਾਲਿਆਂ ਨੂੰ ਘੱਟ ਹੋ ਰਿਹਾ ਸ਼ਹਿਰੀ ਨੂੰ ਜ਼ਿਆਦਾ ਹੋਊਗਾ ਤੇ ਉਹਦੇ ਤਹਿਤ ਜਿਹੜੀ ਅਸੀਂ ਅਗਲੀਆਂ ਕਾਰਵਾਈਆਂ ਕਰਨ ਜਾ ਰਹੇ ਆ ਮੈਂ ਬਲਦੇਵ ਸਿੰਘ ਜੀਰਾ ਨੂੰ ਕਹੂੰਗਾ ਕਿ ਉਹ ਅਗਲੀ ਕਾਰਵਾਈ ਜਿਹੜੀ ਉਹ ਸਾਰੀ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਉਹ ਜਾਣਕਾਰੀ ਦੇ ਪੱਤਰਕਾਰ ਸਾਥੀਓ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਮੁੱਖ ਤੌਰ ਤੇ ਇਹ ਜਿਹੜਾ ਬਿਜਲੀ ਸੋਧ ਬਿੱਲ ਆਇਆ ਜਿਹੜਾ ਅਸੀਂ ਸਮਝਦੇ ਆਂ ਵੀ ਜਿਹੜਾ ਸਾਡਾ ਮੱਧ ਵਰਗਾਂ ਜਾਂ ਗਰੀਬ ਤਬਕਾ ਵਾ ਉਹਦੇ ਤੇ ਇਹ ਬਹੁਤ ਵੱਡਾ ਆਰਥਿਕ ਹਮਲਾ ਵਾ ਕਿਉਂਕਿ ਪਹਿਲਾਂ ਹੀ ਤੰਗੀਆਂ ਤੁਰਸ਼ੀਆਂ ਦੇ ਵਿੱਚ ਅਸੀਂ ਆਪਦੀ ਜ਼ਿੰਦਗੀ ਕਿਵੇਂ ਕੱਟ ਰਹੇ ਆ ਕਿਵੇਂ ਆ ਦਾ ਗੁਜ਼ਾਰਾ ਕਰ ਰਹੇ ਆ ਉਸ ਤੋਂ ਵੀ ਅੱਗੇ ਜਾ ਕੇ ਇਹ ਬਿਜਲੀ ਸੋਧ ਬਿੱਲ ਲੈ ਆਉਣਾ ਇਹਦੇ ਨਾਲ ਸਾਡੀ ਜਿਹੜੀ ਗਰੀਬ ਤਬਕਾ ਵਾ ਉਹਦੇ ਤੇ ਬਹੁਤ ਵੱਡਾ ਮਾਰੂ ਅਸਰ ਪਊਗਾ ਜੇ ਬਿਜਲੀ ਬੋਰਡ ਦੀ ਗੱਲ ਕਰੀਏ ਅਸੀਂ ਇਹਨੂੰ ਅਸੀਂ 2-3 ਭਾਗਾ ਚ ਵੰਡ ਸਕਦੇ ਹਾਂ ਇੱਕ ਤਾਂ ਜਿਹੜਾ ਬਿਜਲੀ ਦੀ ਪੈਦਾਵਾਰ ਵਾਲਾ ਸਿਸਟਮ ਆ ਆਪਾਂ ਜਾਣਦੇ ਹਾਂ ਕਿ 2003 ਤੋਂ ਲੈ ਕੇ ਜਦੋਂ ਇਹਨਾਂ ਨੇ ਬਿਜਲੀ ਵਿਭਾਗ ਨੂੰ ਨਿਗਮੀਕਰਨ ਕੀਤਾ ਉਹਨੂੰ ਨਿਗਮਾਂ 'ਚ ਵੰਡਿਆ ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ ਜਿਹੜੇ ਪਲਾਂਟ ਸੀ ਜਿੱਥੇ ਆਪਣੀ ਬਿਜਲੀ ਪੈਦਾ ਹੁੰਦੀ ਸੀ ਉਹਨਾਂ ਨੂੰ ਡਾਊਨ ਕਰਨਾ ਸ਼ੁਰੂ ਕਰਤਾ ਉਹਨਾਂ ਨੂੰ ਅਹਿਮੀਅਤ ਘਟ ਦੇਣੀ ਸ਼ੁਰੂ ਕਰਤੀ ਤੇ ਪ੍ਰਾਈਵੇਟ ਪਲੇਅਰਾਂ ਤੋਂ ਇਹਨਾਂ ਨੇ ਬਿਜਲੀ ਖਰੀਦਣੀ ਸ਼ੁਰੂ ਕਰਤੀ ਕਹਿਣ ਦਾ ਮਤਲਬ ਕਿ ਬਿਜਲੀ ਪੈਦਾ ਕਰਨ ਦੇ ਵਿੱਚ ਪ੍ਰਾਈਵੇਟੇਸ਼ਨ ਦਾ ਜਿਹੜਾ ਕੰਮ ਆ ਉਹ 2003 ਤੋਂ ਜਾਂ ਉਸ ਤੋਂ ਵੀ ਪਹਿਲਾਂ ਦਾ ਉਹ ਪਲੇਅਰ ਵੱਡ ਚੁੱਕੇ ਆ ਹੁਣ ਇਹਦਾ ਅਗਲਾ ਪੱਖ ਕੀ ਆ ਅਗਲਾ ਪੱਖ ਇਹਦਾ ਹੈਗਾ ਵਾ ਬਿਜਲੀ ਦੀ ਜੀ ਵੰਡ ਪ੍ਰਣਾਲੀ ਵੰਡ ਪ੍ਰਣਾਲੀ ਦੇ ਵਿੱਚ ਹੁਣ ਤੱਕ ਤਾਂ ਸਿਰਫ ਉਹ ਕੀ ਕਰਦੇ ਸੀਗੇ ਵੀ ਬਿਜਲੀ ਪੈਦਾ ਕਰਕੇ ਸਰਕਾਰ ਨੂੰ ਵੇਚਦੇ ਸੀ ਸਰਕਾਰ ਅੱਗੇ ਵੰਡਦੀ ਸੀ ਤੇ ਉਹਦੇ ਨਾਲ ਹੀ ਸਰਕਾਰ ਦਾ ਜਿਹੜਾ ਰੈਗੂਲੇਟਰੀ ਕਮਿਸ਼ਨ ਆ ਉਹ ਰੇਟ ਤੈਅ ਕਰਦਾ ਸੀ ਤੇ ਅਗਰਾ ਹੀ ਵੀ ਉਹ ਕਰਦਾ ਸੀ ਪਰ ਜਿਹੜਾ ਨਵਾਂ ਇਹ ਲੈ ਕੇ ਆਏ ਆ 2025 ਵਾਲਾ ਸੋਧ ਕਰਕੇ ਉਹਦੇ ਵਿੱਚ ਇਹ ਪੂਰਾ ਸੂਰਾ ਪ੍ਰਾਈਵੇਟ ਕਰਨ ਜਾ ਰਹੇ ਆ ਜਿਵੇਂ ਕਿ ਬਿਜਲੀ ਦੀ ਵੰਡ ਪ੍ਰਣਾਲੀ ਵੀ ਇੱਕ ਪ੍ਰਾਈਵੇਟ ਪਲੇਅਰ ਤੇ ਤੈਅ ਕਰੂਗਾ ਉਸ ਤੋਂ ਬਾਅਦ ਜਿਹੜੀ ਉਹਦੇ ਰੇਟ ਰੇਟ ਕਿਉਂਕਿ ਜਦੋਂ ਰੈਗੂਲੇਟਰੀ ਕਮਿਸ਼ਨ ਤੈਅ ਕਰਦਾ ਸੀ ਉਹ ਲੋਕਾਂ ਦਾ ਥੋੜਾ ਬਹੁਤਾ ਖਿਆਲ ਰੱਖਦਾ ਸੀ ਤੇ ਆਪਾਂ ਸਾਰੇ ਜਾਣਦੇ ਆ ਵੀ ਜਦੋਂ ਵੀ ਇਹ ਕੋਈ ਜਿਹੜਾ ਪ੍ਰਾਈਵੇਟ ਬੰਦਾ ਠੇਕਾ ਲੈਂਦਾ ਉਹਨੂੰ ਸਿਰਫ ਆਪਦੇ ਮੁਨਾਫੇ ਨਾਲ ਮਸਲਾ ਹੁੰਦਾ ਉਹਨੂੰ ਇਹ ਕੋਈ ਮਸਲਾ ਨਹੀਂ ਵੀ ਲੋਕਾਂ ਦੀਆਂ ਭਾਵਨਾਵਾਂ ਕੀ ਆ ਜਾਂ ਲੋਕ ਗੁਜ਼ਾਰਾ ਕਿਵੇਂ ਕਰਨਗੇ ਕਿ ਲੋਕ ਇਹ ਜਿਹੜੀ ਜਿੰਨੀ ਵੀ ਇਹ ਲਾ ਰਹੇ ਅਸੀਂ ਬੈਲੇ ਦੇ ਸਕਦੇ ਆ ਕਿ ਨਹੀਂ ਦੇ ਸਕਦੇ ਉਹਨਾਂ ਨੂੰ ਇਹਨਾਂ ਗੱਲਾਂ ਨਾਲ ਜ਼ਿਆਦਾ ਫਰਕ ਨਹੀਂ ਹੁੰਦਾਗਾ ਸੋ ਇਹ ਉਹਨਾਂ ਨੇ ਜਿਹੜਾ ਵੰਡ ਪ੍ਰਣਾਲੀ ਆ ਉਹ ਵੀ ਪ੍ਰਾਈਵੇਟ ਹੱਥਾਂ ਚ ਦੇਤੀ ਆ ਇਸ ਦੇ ਨਾਲ ਹੀ ਜਿਹੜੀ ਅਗਰਾਹੀ ਆ ਅਗਰਾਹੀ ਦਾ ਸਿਸਟਮ ਜਿਹੜਾ ਵਾ ਉਹ ਵੀ ਉਹਨਾਂ ਨੇ ਡਿਜੀਟਲ ਕਰਤਾ ਇਹਦੇ ਨਾਲ ਆਪਣੀ ਜ਼ਿੰਦਗੀ ਤੇ ਕਈ ਵੱਡੇ ਫਰਕ ਪੈਣੇ ਆ ਇੱਕ ਤਾਂ ਜਿਹੜਾ ਅਗਰਾਹੀ ਦੇ ਆਪਾਂ ਨੂੰ ਪਤਾ ਵੀ ਬਹੁਤ ਵੱਡੀ ਪੱਧਰ ਤੇ ਆਪਣੇ ਮੁੰਡੇ ਕੰਮ ਤੇ ਲੱਗੇ ਹੋਏ ਆ ਜਿਹੜਿਆਂ ਨੂੰ ਨੌਕਰੀ ਕਰਦੇ ਆ ਉਹ ਮੀਟਰ ਦੇਖਣ ਜਾਂਦੇ ਆ ਉਹ ਬਾਅਦ ਵਿੱਚ ਵਿੱਚ ਬਿੱਲ ਜਿਸ ਤਰ੍ਹਾਂ ਸਿਸਟਮ ਪਹਿਲਾਂ ਚੱਲਦਾ ਉਸ ਤਰ੍ਹਾਂ ਚੱਲਦਾ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਬੇਰੋਜ਼ਗਾਰ ਹੋਣਗੇ ਇੱਕ ਨੰਬਰ ਤੇ ਦੂਸਰਾ ਜਿਹੜਾ ਆਪਾਂ ਦੂਜੇ ਸੂਬਿਆਂ ਵਿੱਚ ਹੁਣ ਤੱਕ ਦੇਖਿਆ ਵਾ ਵੀ ਇਹ ਸਿਸਟਮ ਆਪਣੇ ਤਾਂ ਹੁਣ ਲਾਗੂ ਕਰਨ ਜਾ ਰਹੇ ਆ ਜਾਂ ਮੱਧ ਪ੍ਰਦੇਸ਼ ਯੂਪੀ ਦੇ ਵਿੱਚ ਪਹਿਲਾਂ ਹੋਇਆ ਵਾ ਉੱਥੇ ਕੀ ਕਰਦੇ ਆ ਉੱਥੇ ਤੁਹਾਨੂੰ ਧਿਆਨ ਹੋਊਗਾ ਜਦੋਂ ਆਹ ਸ਼ਰਾਬ ਦੇ ਠੇਕੇਦਾਰ ਆ ਜਿਹੜੇ ਇਹ ਕਿਵੇਂ ਚੱਲਦੇ ਆ ਪਿੰਡਾਂ ਦੇ ਵਿੱਚ ਬੰਦੂਖਾਂ ਲੈ ਕੇ ਗੁੰਡਾਂ ਅਸਰਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਇਹ ਪਿੰਡਾਂ 'ਚ ਹਰਲ-ਹਰਲ ਕਰਦੇ ਫਿਰਦੇ ਹੁੰਦੇ ਸੀ ਹੁਣ ਤਾਂ ਚਲੋ ਥੋੜਾ ਜਿਆਦਾ ਘਟ ਗਿਆ ਲੋਕਾਂ ਦੇ ਉੱਤੇ ਘਰਾਂ 'ਚ ਵੜ ਜਾਂਦੇ ਸੀਗੇ ਤਲਾਸ਼ੀਆਂ ਲੈਣ ਲਾ ਪੈਂਦੇ ਸੀ ਬਿਨਾਂ ਕਿਸੇ ਵਾਰੰਟ ਤੋਂ ਬਿਲਕੁਲ ਉਸੇ ਤਰਜ਼ ਤੇ ਐਮਪੀ ਦੇ ਵਿੱਚ ਯੂਪੀ ਦੇ ਵਿੱਚ ਜਿਹੜੇ ਪ੍ਰਾਈਵੇਟ ਕੰਪਨੀਆਂ ਨੇ ਵੰਡ ਪ੍ਰਣਾਲੀ ਦੇ ਵਿੱਚ ਹਿੱਸਾ ਲਿਆ ਵਾ ਜਾਂ ਠੇਕੇ ਲਏ ਆ ਉਹ ਸਾਰੇ ਦੇ ਉੱਤੇ ਕਬਜ਼ਾ ਕਰਕੇ ਬਿਲਕੁਲ ਉਸੇ ਦਰਜ ਤੇ ਹੋ ਜਾਂਦੇ ਆ ਬੰਦੂਖਾਂ ਨਾਲ ਲੈ ਕੇ ਗੁੰਡੇ ਨਾਲ ਲੈ ਕੇ ਹਰ ਲਰਲ ਕਰਕੇ ਲੋਕਾਂ ਦੇ ਘਰੇਵੜਦੇ ਆ ਤਲਾਸ਼ੀਆਂ ਲੈਂਦੇ ਆ ਸੋ ਇਹਦੇ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਹੋਊਗਾ ਤੇ ਜਿਹੜੀ ਪ੍ਰਧਾਨ ਜੀ ਪਹਿਲਾਂ ਗੱਲ ਕਰਕੇ ਗਏ ਸੋ ਬਿਲਕੁਲ ਠੀਕ ਆ ਇਹਦਾ ਜੇ ਸਭ ਤੋਂ ਵੱਧ ਨੁਕਸਾਨ ਹੋਣਾ ਤਾਂ ਉਸ ਤਬਕੇ ਨੂੰ ਹੋਣਾ ਵਾ ਜਿਹਦੀ ਕੋਈ ਆਵਾਜ਼ ਚੱਕਣ ਨੂੰ ਤਿਆਰ ਨਹੀਂ ਸ਼ਹਿਰੀ ਜਿਹੜਾ ਗਰੀਬ ਤੌਕਾ ਵਾ ਕਿਉਂਕਿ ਉਹ ਪਿੰਡਾਂ ਨਾਲੋਂ ਉਹਨਾਂ ਦੀ ਸਥਿਤੀ ਕਾਫੀ ਵੱਖਰੀ ਹੈ ਪਿੰਡਾਂ 'ਚ ਹਜੇ ਆਪਣੇ ਫਿਰ ਵੀ ਬਰਕਤ ਏਕਾ ਵਾ ਉਹ ਕਿਸੇ ਗਲਤ ਕੰਮ ਦੇ ਖਿਲਾਫ ਆਵਾਜ਼ ਠਾ ਲੈਂਦੇ ਆ ਪਰ ਸ਼ਹਿਰਾਂ ਦੇ ਵਿੱਚ ਉਸ ਤਰ੍ਹਾਂ ਨਹੀਂਗਾ ਜਿਹੜਾ ਬੰਦੇ ਨੂੰ ਇਹ ਗੁੰਡੇ ਲੈ ਕੇ ਧਮਕਾਉਣ ਡਰਾਉਣ ਵਾਲੀ ਗੱਲ ਆ ਸਾਨੂੰ ਲੱਗਦਾ ਵੀ ਇਹ ਸ਼ਹਿਰਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰੂਗੀ ਇਹ ਤੇ ਜਿਹੜੇ ਰੋਜ਼ਗਾਰ ਤੋਂ ਭਜੌਣੇ ਲੋਕ ਆ ਜਿਨ੍ਹਾਂ ਕੋਲੇ ਪਹਿਲੇ ਰੋਜ਼ਗਾਰ ਨਹੀਂ ਕੋਈ ਉਹ ਇਸ ਤਰ੍ਹਾਂ ਦੇ ਜਿਹੜੇ ਬੈਲ ਆ ਉਹ ਨਹੀਂ ਪਰ ਸਕਦੇ ਇਹਦੇ ਚ ਸਮਝਣ ਵਾਲੀ ਗੱਲ ਇੱਕ ਹੋਰ ਵੀ ਆ ਜਿਵੇਂ ਤਿੰਨ ਖੇਤੀ ਕਾਨੂੰਨ ਆਏ ਸੀਗੇ ਇੱਕ ਪਾਸੇ ਕਿਹਾ ਜਾ ਰਿਹਾ ਸੀ ਵੀ ਜਿਹੜਾ ਪੰਜਾਬ ਦਾ ਮੰਡੀ ਸਿਸਟਮ ਆ ਉਹ ਪੂਰੇ ਏਸ਼ੀਆ ਦਾ ਸਭ ਤੋਂ ਵਧੀਆ ਮੰਡੀ ਸਿਸਟਮ ਆ ਖਰੀਦ ਕਰਨ ਦਾ ਫਸਲਾਂ ਵੇਚਣ ਦਾ ਉਹਨੂੰ ਵੀ ਪ੍ਰਾਈਵੇਟ ਹੱਥਾਂ 'ਚ ਦੇਣ ਤੌਰ 'ਤੇ ਜਿੰਨੀ ਕੋਈ ਰੇਲਵੇ ਹੋਵੇ 에ਰਪੋਰਟਾਂ ਹੋਣ ਸਾਰੇ ਦਾ ਕੁਝ ਇਹਦੇ ਨਾਲ ਹੀ ਹੁਣ ਬਿਜਲੀ ਇਹ ਪ੍ਰਾਈਵੇਟ ਨੂੰ ਸੌਂਪਣਾ ਇਹਨੇ ਸ਼ੁਰੂ ਕਰਤਾ ਇਹਦੇ ਪਿੱਛੇ ਕਾਰਨ ਕੀ ਅਸੀਂ ਸਰਕਾਰਾਂ ਚੁੰਨਦੇ ਆ ਸਰਕਾਰਾਂ ਅਸੀਂ ਕੀ ਉਹਨਾਂ ਨੂੰ ਸਿਰਫ ਵੱਡੀਆਂ ਗੱਡੀਆਂ 'ਚ ਘੁੰਮਣ ਤੇ ਅਯਾਸ਼ੀਆਂ ਕਰਨ ਵਾਸਤੇ ਸਰਕਾਰਾਂ ਨਹੀਂ ਚੁੰਨਦੇ ਸਰਕਾਰਾਂ ਚੁੰਨਣ ਪਿੱਛੇ ਮੁੱਖ ਮਕਸਦ ਸਾਡਾ ਇਹ ਹੁੰਦਾ ਵੀ ਜਿੰਨਾ ਵੀ ਸਿਸਟਮ ਚੱਲ ਰਿਹਾ ਜਿੰਨਾ ਪ੍ਰਬੰਧ ਚੱਲ ਰਿਹਾ ਇਹ ਬੰਦੇ ਉਹ ਪ੍ਰਬੰਧ ਨੂੰ ਚਲਾਉਣਗੇ ਇਸ ਕਰਕੇ ਅਸੀਂ ਸਰਕਾਰ ਬਣਾਉਨੇ ਆ ਹੁਣ ਉਹ ਬੰਦੇ ਆਪ ਦੇ ਜਿਹੜੇ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਆ ਉਹਦੇ ਤੋਂ ਭੱਜ ਰਹੇ ਆ ਭੱਜ ਕੇ ਸਾਰਾ ਕੁਝ ਪ੍ਰਾਈਵੇਟ ਬੰਦਿਆਂ ਨੂੰ ਦੇ ਰਹੇ ਆ ਠੇਕੇਦਾਰਾਂ ਨੂੰ ਦੇ ਰਹੇ ਆ ਤੇ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ ਸਰਕਾਰਾਂ ਚੁਣਨ ਦਾ ਜਦੋਂ ਸਾਰਾ ਕੁਝ ਕਰਨਾ ਹੀ ਪ੍ਰਾਈਵੇਟਾਂ ਨੇ ਆ ਜਦੋਂ ਤੁਸੀਂ ਉਸ ਅਮੀਰ ਬੰਦਿਆਂ ਨੂੰ ਖੁੱਲ ਦੇ ਰਹੇ ਹੋ ਵੀ ਉਹ ਸਾਰੇ ਕਾਸ ਦੀ ਲੁੱਟ ਕਰਨ ਆਪਦੇ ਮਨਮਰਜ਼ੀ ਦਾ ਰੇਟ ਤੈਅ ਕਰਨ ਮਨਮਰਜ਼ੀ ਨਾਲ ਉਹ ਸਾਰਾ ਸਿਸਟਮ ਚਲਾਉਣ ਫਿਰ ਸਰਕਾਰਾਂ ਜਿਹੜੀ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਵਾ ਇਹ ਦੇਸ਼ ਨੂੰ ਬਹੁਤ ਹੀ ਬੁਰੇ ਹਾਲਾਤਾਂ ਚ ਲੈ ਕੇ ਜਾ ਰਿਆ ਪਿਛਲੇ ਦਿਨੀ ਅਸੀਂ ਭਾਰਤ ਪਾਕਿਸਤਾਨ ਦੀ ਉਹਲ ਉਹ ਜਿਹੜੀ ਟਕਰਾਅ ਹੋਇਆ ਉਹਦੇ 'ਚ ਸਾਡੇ ਸਾਹਮਣੇ ਮੈਨੂੰ ਤਾਂ ਸਭ ਤੋਂ ਵੱਡੀ ਦੇਣ ਪ੍ਰਾਈਵੇਟੇਸ਼ਨ ਦੀ ਜੇ ਕੋਈ ਮਾੜੀ ਗੱਲ ਸਾਹਮਣੇ ਆਈ ਤਾਂ ਉਹਦੇ 'ਚ ਆਈ ਆ ਅਸੀਂ ਅਮਬਾਨੀ ਦੇ ਭਰਾ ਨੂੰ ਉਹ ਰਫੇਲ ਜਹਾਜ਼ਾਂ ਦੇ ਰੇਖ ਰਖਾਵ ਦਾ ਠੇਕਾ ਦੇਤਾ ਤੇ ਜਿਹਦੇ 'ਚ ਸਾਨੂੰ ਵੱਡੇ ਪੱਧਰ ਤੇ ਨਿਮੋਸ਼ੀ ਹੋਈ ਆ ਕਿਉਂਕਿ ਪ੍ਰਾਈਵੇਟ ਬੰਦਾ ਆਪਦੇ ਮੁਨਾਫੇ ਤੋਂ ਅੱਗੇ ਸੋਚ ਹੀ ਨਹੀਂ ਸਕਦਾ ਕੁਝ ਸੋ ਇਹਦੇ ਆਸਤੇ ਜਿੱਥੇ ਪੰਜਾਬ ਪੂਰੇ 'ਚ ਰੋਸ ਆ ਇਸ ਵੇਲੇ ਅਸੀਂ ਸਮਝਦੇ ਆਂ ਵੀ ਇਹ ਜਿਹੜਾ ਸਿਸਟਮ ਸਾਡਾ ਪਹਿਲਾਂ ਚੱਲ ਰਿਹਾ ਸੀਗਾ ਸਰਕਾਰੀ ਤੌਰ ਤੇ ਅਸੀਂ ਬਿਜਲੀ ਵਰਤ ਰਹੇ ਸੀਗੇ ਬਿੱਲ ਪੇ ਕਰ ਰਹੇ ਸੀ ਵਧੀਆ ਸਿਸਟਮ ਚੱਲ ਰਿਹਾ ਸੀ ਉਸ ਨੂੰ ਖਰਾਬ ਕਰਕੇ ਪ੍ਰਾਈਵੇਟ ਹੱਥਾਂ 'ਚ ਦੇਣਾ ਇਹ ਇੱਕ ਤਰ੍ਹਾਂ ਨਾਲ ਗਰੀਬ ਲੋਕਾਂ ਦੀਆਂ ਜੇਬਾਂ ਤੇ ਡਾਕਾ ਵਾ ਉਹਨਾਂ ਦੀ ਲੁੱਟ ਦਾ ਰਾਹ ਖੋਲਿਆ ਜਾ ਰਿਹਾ ਵਾ ਅਮੀਰਾਂ ਦੀਆਂ ਤਜੋਰੀਆਂ ਭਰਨ ਦਾ ਇੱਕ ਰਾਹ ਪਧਰਾ ਕੀਤਾ ਜਾ ਰਿਹਾ ਵਾ ਸੋ ਪੰਜਾਬ ਦੀਆਂ ਪੰਜ ਜਥੇਬੰਦੀਆਂ ਵੱਲੋਂ ਅਸੀਂ ਇਹ ਤੈਅ ਕੀਤਾ ਵਾ ਵੀ ਇਸ ਬਿੱਲ ਨੂੰ ਵਾਪਸ ਕਰਾਉਣ ਵਾਸਤੇ ਹੋਰ ਮੁਲਾਜ਼ਮ ਜਥੇਬੰਦੀਆਂ ਨੇ ਵੀ ਸਾਨੂੰ ਕਉਂਤੇ ਸਹਿਮਤੀ ਦਿੱਤੀ ਆ ਵੀ ਉਹੋ ਵੀ ਇਸ ਘੋਲ ਦੇ ਵਿੱਚ ਸ਼ਾਮਲ ਹੋਣਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ